ਹਾਂਜੀ, ਸ਼ਾਮਾਂ ਪੈ ਗਈਆਂ ਵਾ, ਡੰਗਰ ਅਸੀਂ ਅੰਦਰ ਕਰ ਦਿੱਤੇ ਆ ਆਪਣੀਆਂ ਭੂਟੋ ਹੋਣੀ ਤੇ ਬਲਬ ਜਗ ਗਏ। ਰਾਤ ਪੈ ਕੇ ਹੋ ਗਈ ਆ ਸ਼ੁਰੂ, ਮਤਲਬ ਸ਼ਾਮਾਂ ਜਿਹੀਆਂ ਆਈਆਂ। ਸੂਰਜ ਵੇਖੋ ਇਸ ਤਰ੍ਹਾਂ ਦਿਸਣ ਡਿਆ। ਸ਼ਾਮਾਂ ਦਾ ਮੌਸਮ ਕੁਛ ਇਸ ਤਰ੍ਹਾਂ ਦਾ। ਬਹੁਤ ਸੋਹਣਾ ਮੌਸਮ। ਹਾਂਜੀ, ਮੈਂ ਲੱਗੀ ਹੁਣ ਪਿਆਜ਼ ਕੱਟਣ ਤੇ ਹਰੇ ਮਸਾਲੇ ਮੈਂ ਲੈ ਕੇ ਆਉਂਗੀ ਤੇ ਪਾਉਣੇ ਵੀ ਘੱਟ ਜਿਹੇ ਹੀ ਆ, ਕਿਉਂਕਿ ਅਸੀਂ ਬਣਾਉਣ ਲੱਗੇ ਪਨੀਰ ਦੀ ਭੁਰਜੀ। ਠੰਡ ਦੇ ਵਿੱਚ ਸਰਦੀਆਂ ਦਾ ਕੁਛ ਇਹ ਹਾਲ ਆ, ਫੁਲਕੇ ਡਏ ਪੱਕਣ ਇਸ ਤਰ੍ਹਾਂ। ਡੱਬੀ ਸੜ ਨਾ ਜਾਵੇ।
ਨਹੀਂ, ਗਿੱਲੀ ਹੋਈ ਹੈ।
ਅੱਛਾ।
ਜਨਰੇਟਰ ਤੇ ਕਿਹਨੇ ਰਹਿਣ ਤੀ ਸੀ। ਡੱਬੀ ਦੇ ਤੇ ਮਹਾ ਨਿੱਘ ਹੀ ਚੜਨਾ ਡੱਬੀ ਨੂੰ।
ਉੱਤੋਂ ਹੀ ਲੱਥਦੇ ਜਾਂਦੀ ਛਿਲਕੇ। ਅਸੀਂ ਬਣਾਉਣ ਲੱਗੇ ਆ ਪਨੀਰ ਦੀ ਭੁਰਜੀ ਤੇ ਵਿੱਚ ਅਦਰਕ, ਹਰੀ ਮਿਰਚ ਤੇ ਪਿਆਜ਼ ਕੱਟ ਕੇ ਪਾਵਾਂਗੇ ਤੇ ਫੇਰ ਬਣਾਵਾਂਗੇ ਇਹਦੇ ਆਪਾਂ ਪਨੀਰ ਦੀ ਭੁਰਜੀ। ਇਹ ਘਰ ਦਾ ਨਹੀਂ ਬਣਾਇਆ ਹੈਗਾ, ਘਰ ਦਾ ਪਨੀਰ ਜਿਹੜਾ ਬਹੁਤ ਵਧੀਆ ਰਹਿੰਦਾ। ਮੁੱਲ ਦੇ ਪਨੀਰ ਤੇ ਆਮ ਹੀ ਨਕਲੀ ਆਉਣ ਡੇ, ਪਛਾਣ ਨਹੀਂ ਕੋਈ ਵੀ ਹੈਗੀ ਨਕਲੀ ਆ ਕਿ ਕੀ ਆ। ਸੁਣੀਦਾ ਆ ਕਿ ਨਕਲੀ ਆ ਪਨੀਰ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦੀ ਰੁਟੀਨ ਸਾਡੀ ਰਾਤ ਵੇਲੇ ਦੀ ਆ ਤੇ ਕੱਲ ਨੂੰ ਸਵੇਰੇ ਸਵੇਰ ਦੀ ਰੁਟੀਨ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅੱਜ ਹੈਗੀ ਆ ਰਾਤ ਦੀ ਰੁਟੀਨ, ਰਾਤ ਦੇ ਖਾਣੇ ਦੀ ਰੁਟੀਨ।
ਉੱਥੇ। ਹਾਂਜੀ,
ਛਾਦੇ
ਚਲੋ ਅੱਜ ਬੋਲੋ ਹੁਣ, ਚਲੋ ਬੋਲੋ।
ਸਾਰੇ ਚਾਚੀ ਹਾਲੇ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰੇ ਚਾਚੀ ਚਾਚੀ,
ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ,
ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ,
ਸਬਸਕ੍ਰਾਈਬ ਕਰਿਆ ਕਰੋ,
ਸਬਸਕ੍ਰਾਈਬ ਕਰਿਆ ਕਰੋ।
ਸਾਨੂੰ ਬਹੁਤ ਵਧੀਆ ਲੱਗਦਾ ਵਾ।
ਸਾਨੂੰ ਬਹੁਤ ਵਧੀਆ ਲੱਗਦਾ ਵਾ।
ਹਾਂਜੀ, ਤੇ ਹੁਣ ਅਸੀਂ ਕੀ ਬਣਾਉਣ ਲੱਗੇ ਆ?
ਪੀਰੇ ਦੱਦੇ ਬੋਲਦੇ ਆ,
ਹਾਂ ਹਾਂ, ਪਿਆਜ਼ ਅਸੀਂ ਕੱਟ ਕੇ ਰੱਖ ਲਏ ਆ ਤੇ
ਪਾਦੇ ਜੱਟ ਤੇ ਲੱਠ ਲਿਆ।
ਤੇ ਹੁਣ ਅਸੀਂ ਲੱਗੇ ਆ ਵਿੱਚ ਪਾਉਣ ਘਿਓ। ਹੁਣ ਚੱਲ ਜਾ, ਗਾ ਸਬਜ਼ੀ ਆ ਗਾਜਰਾਂ ਦੀ, ਰਹਿਣ ਦੇ।
ਹੈ ਤੂੰ ਉਹ ਬੜੀ ਹਾਰੂਨੀ ਆ ਆ ਆ ਬੜੀ ਹਾਰੂਨੀ।
ਹਾਂ ਆਹੋ,
ਅਰੇ
ਪਰ ਆ ਜਾ, ਹੱਥ ਨਾਲ ਲਾ ਸਾੜ ਲਈ। ਪਰੇ ਚੱਲ, ਪਰੇ ਚੱਲ, ਪਰੇ ਜਾ, ਵੇਖ ਕੇ ਆ ਮਾਂ ਨੇ ਰੋਟੀਆਂ ਲਾ ਲਈਆਂ,
ਸਾਰੀਆਂ ਨਹੀਂ
ਜਾ ਵੇਖ ਕੇ ਆ ਜਾ। ਉਹ ਉੱਤੇ ਉਹਨੂੰ ਕਹਿ ਇੱਕ ਮੈਨੂੰ ਵੀ ਦੇ ਪੇੜਾ, ਇੱਕ ਤੂੰ ਵੀ ਪੇੜਾ ਲੈ ਕੇ ਰੋਟੀ ਪਕਾ ਕੇ ਆ।
ਆ ਪੀ ਆ
ਉਹ ਤੈਨੂੰ ਦਿੰਦੀ ਨਹੀਂ ਫਿਰ ਪਕਾਉਣ ਨੂੰ।
ਵੇਲੂ ਵੇਲਾ ਵੇਲ ਵੇਲ ਰਾ ਦੇ ਦੇ ਫੇਰ ਚਾਉਦਾ ਦੇ ਵੇਲ ਰਾ ਦੇ ਦੇ
ਉੱਥੇ ਹੀ ਪਿਆ ਵਾ ਰਾਤ ਦਾ, ਸਵੇਰ ਦਾ ਉੱਥੇ ਹੀ ਪਿਆ ਵਾ ਜਨਰੇਟਰ ਲਾ ਕੇ।
ਲਈਏ ਵੇ ਏ ਵਾ ਇਹ ਤੇ ਲਾਡੇ ਕਿੱਥੇ ਵੇ ਆ ਵੇ ਕੱਢਿਆ ਵੇ ਪਾਇਆ।
ਲੈ
ਤੈਨੂੰ ਨਹੀਂ ਪਤਾ ਵੇਲਣਾ ਵੀ ਦੇ ਵੇਲਣਾ ਵੀ।
ਆ ਲਓ ਜੀ ਵੇਲਣਾ ਵੀ। ਅਰਨਵਦੀਪ ਕਹਿੰਦਾ ਮੈਨੂੰ ਚਕਲਾ ਵੇਲਣਾ ਦਿਓ, ਮੈਂ ਵੀ ਜਾ ਕੇ ਰੋਟੀਆਂ ਵੇਲਣੀਆਂ ਵਾ ਲੋਹ ਦੇ ਉੱਤੇ। ਤੇ ਹੁਣ ਲੈ ਕੇ ਗਿਆ ਜਿੱਦ ਕਰਕੇ। ਤੇਲ ਮੈਂ ਗਰਮ ਰੱਖ ਦਿੱਤਾ ਵਾ ਤੇ ਹੁਣ ਪਿਆਜ਼ ਵੀ ਕੱਟ ਲਏ ਆ ਤੇ ਅਦਰਕ ਕੱਟਣ ਡਈ ਆ। ਆਪਾਂ ਬਿਲਕੁਲ ਫਿੱਕਾ ਜਿਹਾ ਪਨੀਰ ਬਣਾਉਣਾ ਵਾ, ਸਾਡਾ ਅਰਨਵਦੀਪ ਦੀ ਪਸੰਦ ਆ ਪਨੀਰ। ਪਨੀਰ ਦੀ ਭੁਰਜੀ ਜਿਹੜੀ ਅਰਨਵਦੀਪ ਨੂੰ ਬਹੁਤ ਪਸੰਦ ਹੈ, ਇਸ ਕਰਕੇ ਅਸੀਂ ਮਿਰਚ ਮਸਾਲਾ ਬਹੁਤ ਫਿੱਕਾ ਜਿਹਾ ਰੱਖਾਂਗੇ, ਜਾਂ ਉਹਦੇ ਵਾਸਤੇ ਮੈਂ ਵੱਖਰਾ ਕੁਛ ਕੱਢ ਲੂੰਗੀ।
ਹਾਂਜੀ, ਤੇਲ ਗਰਮ ਹੋ ਗਿਆ ਸਾਡਾ ਤੇ ਇਹਨੂੰ ਘੱਟ ਕਰ ਦੇਵਾਂਗੇ ਤੇ ਆਪਾਂ ਇਹਨੂੰ ਪਿਆਜ਼ ਨੂੰ ਧੋਵਾਂਗੇ। ਅਦਰਕ ਸਾਡਾ ਭੁੱਜਣ ਡਿਆ ਤੇ ਹੁਣ ਆਪਾਂ ਜਿਹੜਾ ਪਨੀਰ ਵਾ ਲਿਆਂਦਾ, ਇਹਨੂੰ ਆਪਾਂ ਕਰ ਲਵਾਂਗੇ ਕ੍ਰਸ਼, ਮਤਲਬ ਥੋੜਾ ਜਿਹਾ ਭੋਰ ਲਵਾਂਗੇ। ਭੋਰਿਆ ਆ ਵਧੀਆ ਰਹਿੰਦਾ ਵਾ ਪਨੀਰ, ਤੇ ਜੇ ਆਪਾਂ ਕੱਟ ਕੇ ਬਣਾਉਣੇ ਫਿਰ ਉਹ ਨਹੀਂ ਇੰਨਾ ਅੱਛਾ ਨਹੀਂ ਬਣਦਾ। ਹਾਂਜੀ, ਅਦਰਕ ਭੁੱਜ ਕੇ ਹੋ ਗਿਆ ਲਾਲ ਤੇ ਹੁਣ ਆਪਾਂ ਵਿੱਚ ਪਾਵਾਂਗੇ ਪਿਆਜ਼ ਵੀ। ਪਨੀਰ ਨੂੰ ਆਪਾਂ ਜਿੰਨਾ ਬਰੀਕ ਭੋਰਾਂਗੇ ਓਨਾ ਠੀਕ ਰਹੇਗਾ, ਕਿਉਂਕਿ ਨਮਕੀਨ ਪੂਰਾ ਵਿੱਚ ਰਚ ਜੇਗਾ। ਜੇ ਮੋਟਾ ਮੋਟਾ ਵਿੱਚ ਰੱਖਾਂਗੇ ਨਾ ਰਹੇਗਾ ਤੇ ਫਿਰ ਪੂਰੀ ਤਰ੍ਹਾਂ ਹੋਏਗਾ ਨਹੀਂ, ਨਮਕੀਨ ਜਿਹਾ ਨਹੀਂ ਹੋਏਗਾ। ਕਾਫੀ ਵਧੀਆ ਪਨੀਰ ਆ। ਹਾਂਜੀ, ਇਹ ਸਾਡਾ ਪਨੀਰ ਆ ਤੇ ਤੜਕਾ ਸਾਡਾ ਭੁੱਜਣ ਡਿਆ ਵਾ ਤੇ ਬਹੁਤ ਵਧੀਆ ਪਨੀਰ ਅਸੀਂ ਬਣਾ ਕੇ ਕਰ ਕਰਾਂਗੇ ਤਿਆਰ। ਤੇ ਇਸ ਤਰ੍ਹਾਂ ਅਰਨਵ ਦੇ ਦਾਦੂ ਜਦੋਂ ਵੀ ਪਿੰਡ ਜਾਂਦੇ ਆ ਤਾਂ ਉਦੋਂ ਹੀ ਬੋਲਦਾ ਵਾ ਕਿ ਮੈਨੂੰ ਪਨੀਰ ਲਿਆ ਕੇ ਦਿਓ, ਇਸ ਕਰਕੇ ਉਹਨੂੰ ਪਨੀਰ ਲਿਆ ਕੇ ਦੇਈਦਾ ਵਾ। ਤੇ ਪਨੀਰ ਬਣ ਕੇ ਹੋ ਗਿਆ ਸਾਡਾ ਭੋਰ ਕੇ, ਮਤਲਬ ਇਹਨੂੰ ਤਿਆਰ ਕਰ ਲਿਆ ਵਾ। ਤੇ ਇੱਧਰ ਸਾਡੀ ਤੜਕਾ ਵੀ ਭੁੱਜਣ ਡਿਆ ਵਾ ਤੇ ਤੜਕਾ ਕਾਫੀ ਸੋਹਣਾ ਭੁੱਜਣ ਡਿਆ ਵਾ। ਜਦ ਪੂਰੀ ਤਰ੍ਹਾਂ ਲਾਲ ਹੋ ਜਾਏਗਾ ਪਿਆਜ਼ ਤੇ ਫੇਰ ਆਪਾਂ ਜਦ ਪੂਰੀ ਤਰ੍ਹਾਂ ਲਾਲ ਹੋ ਜਾਏਗਾ ਪਿਆਜ਼ ਤੇ ਫੇਰ ਆਪਾਂ ਵਿੱਚ ਪਾਵਾਂਗੇ ਨਮਕ, ਹਲਦੀ, ਮਸਾਲਾ ਤੇ ਮਿਰਚਾਂ ਵਗੈਰਾ ਪਾਵਾਂਗੇ। ਹੁਣ ਤੁਹਾਨੂੰ ਨੇੜਿਓਂ ਕਰਕੇ ਵਿਖਾਉਣੀ ਆ। ਇਸ ਤਰ੍ਹਾਂ ਭੁੱਜਣ ਡੇ ਸਾਡੇ ਪਿਆਜ਼, ਅਜੇ ਕੱਚੇ ਹੀ ਆ, ਭੁੱਜੇ ਨਹੀਂ ਪੂਰੀ ਤਰ੍ਹਾਂ। ਤੇ ਇਹ ਅਸੀਂ ਤਿਆਰ ਕਰ ਰੱਖਿਆ ਵਾ ਪਨੀਰ।
ਹਾਂਜੀ, ਪਿਆਜ਼ ਸਾਡੇ ਭੁੱਜ ਕੇ ਹੋ ਗਏ ਰੈਡੀ ਤੇ ਹੁਣ ਵਿੱਚ ਪਾਉਣੇ ਆ ਆਪਾਂ ਲਾਲ ਮਿਰਚ। ਹਲਕੀ ਜਿਹੀ ਲਾਲ ਮਿਰਚ ਪਾਉਣੀ ਆ ਆਪਾਂ ਅਰਨਵਦੀਪ ਦਾ ਕਰਕੇ, ਵੀ ਜ਼ਿਆਦਾ ਨਹੀਂ ਪਾਵਾਂਗੇ ਆਪਾਂ। ਦੋ ਚਮਚ ਆਪਾਂ ਪਾਵਾਂਗੇ ਗਰਮ ਮਸਾਲੇ ਦੇ। ਹੁਣ ਵਿੱਚ ਇੱਕ ਚਮਚ, ਇੱਕ ਤੋਂ ਵੀ ਥੋੜਾ ਘੱਟ, ਅੱਧਾ ਕੁ ਚਮਚ ਆਪਾਂ ਨਮਕ ਦਾ ਪਾ ਦਾਂਗੇ, ਕਿਉਂਕਿ ਇਹ ਐਵੇਂ ਹੀ ਰਹਿਣਾ ਹੁੰਦਾ ਵਾ, ਮਤਲਬ ਜ਼ਿਆਦਾ ਹੋ ਜਾਣਾ ਹੁੰਦਾ ਵਾ ਲੂਣ, ਤੇ ਇਸ ਕਰਕੇ ਥੋੜਾ ਹੀ ਪਾਇਆ ਵਾ, ਕਿਉਂਕਿ ਇਹਦੇ ਵਿੱਚ ਤਰੀ ਨਹੀਂ ਪੈਣੀ, ਤਾਂ ਕਰਕੇ ਲੂਣ ਥੋੜਾ ਪਾਇਆ ਵਾ, ਕਿਉਂਕਿ ਸੁੱਕੀ ਭੁਰਜੀ ਆਪਾਂ ਬਣਾਉਣੀ ਆ। ਹੁਣ ਤੁਹਾਨੂੰ ਨੇੜਿਓਂ ਕਰਕੇ ਵੀ ਵਿਖਾਉਣੇ ਆ ਵੀ ਕਿਵੇਂ ਦਾ ਭੁੱਜਣ ਡਿਆ ਸਾਡਾ ਮਸਾਲਾ। ਹਾਂਜੀ, ਐਵੇਂ ਦਾ ਭੁੱਜ ਕੇ ਹੋ ਗਿਆ ਤਿਆਰ। ਦੋ ਕੁ ਮਿੰਟ ਵਾਸਤੇ ਹੋਰ ਰਿੰਨਾਂਗੇ ਤੇ ਫੇਰ ਆਪਾਂ ਇਹਦੇ ਵਿੱਚ ਪਨੀਰ ਪਾ ਦੇਵਾਂਗੇ। ਹਾਂਜੀ, ਸਬਜ਼ੀ ਸਾਡੀ ਬਿਲਕੁਲ ਰੈਡੀ ਹੋ ਗਈ, ਵਿੱਚ ਪਨੀਰ ਪਾਉਣ ਨੂੰ ਤਿਆਰ ਹੋ ਗਿਆ ਕੰਮ। ਇਸ ਤਰ੍ਹਾਂ ਪਾ ਦਿੰਨੇ ਪਨੀਰ ਵਿੱਚ। ਪਨੀਰ ਦੀ ਭੁਰਜੀ ਨੂੰ ਇੰਨਾ ਰਿੰਨਣ ਦੀ ਨਹੀਂ ਲੋੜ ਹੁੰਦੀ, ਆਪਾਂ ਪਿਆਜ਼ ਹੀ ਅੱਛੀ ਤਰ੍ਹਾਂ ਭੁੰਨਣਾ ਹੁੰਦਾ ਹੈ। ਹੁਣ ਤੁਹਾਨੂੰ ਨੇੜਿਓਂ ਕਰਕੇ ਵਿਖਾਉਣੇ ਕਿਵੇਂ ਦੀ ਬਣੀ ਪਨੀਰ ਦੀ ਭੁਰਜੀ। ਹਾਂਜੀ, ਪਨੀਰ ਦੀ ਭੁਰਜੀ ਬਣ ਕੇ ਹੋ ਗਈ ਤਿਆਰ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਖਾਣੀ ਆ ਤੁਸੀਂ ਕਿਸੇ ਨੇ ਆ ਕੇ ਤੇ ਖਾ ਸਕਦੇ ਜੇ। ਇਸ ਤਰ੍ਹਾਂ ਦੀ ਹੋਈ ਤਿਆਰ ਰਿੱਝ ਕੇ, ਬਹੁਤ ਟੇਸਟੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।